ਦੇਖੋ ਇੱਧਰ ਸਰੋਂ, ਬਾਬੇ ਦੇ ਸਰੋਂ ਦੇਖੋ, ਬਾਬੇ ਸਰੋਂ ਪੂਰੀ ਇਹ ਸਾਗ ਨੂੰ ਮਾਘੀ ਵੇਲੇ ਨੂੰ ਪੂਰੀ ਮਹੀਨਾ ਰਹਿੰਦਾ, ਉਦੋਂ ਨੂੰ ਇਹਨੇ ਗੰਦਲਾਂ ਕੱਢਣਗੀਆਂ, ਰੇਹ ਪਾਵਾਂਗੇ ਤੇ ਪਾਣੀ ਲਾਵਾਂਗੇ। ਆਹ ਦੇ ਆਹ ਸਾਰੇ ਉਹ ਮੇਥੇ ਖੜੇ ਆ ਪਰੇ ਉਹਦੇ ਨਾਲ ਨਾਲ ਖਾਲੀ 'ਚ। ਆਹ ਲਸਣ ਖੜਾ ਨਾਲ ਉੱਤੇ ਮੂਲੀਆਂ। ਆਹ ਦੇ ਬਾਬੇ ਦੇ ਆਹ ਮੂਲੀਆਂ, ਆਹ ਵੀ ਮੂਲੀਆਂ। ਆਹ ਸੀ ਆਹ ਸਾਹਮਣੇ। ਚੱਲ ਜਾਣਾ ਤੇਰੀ। ਆਹ ਮੇਥੀ ਆ, ਆਹ ਧਨੀਆ। ਬਾਬਾ ਭਾਈ ਸੁਖਰਾਮ ਦੇ ਸਥਾਨ ਤੇ ਇਹ ਲਾਇਆ ਵਾ ਸਾਡਾ। ਆਹ ਪਰੇ ਪਾਲਕ ਖੜੀ ਆ ਨਾਲ, ਆ ਪਾਲਕ ਦੀ ਕਿਆਰੀ ਆ ਉਹਦੇ, ਪੂਰੀ ਵਧੀਆ ਖੜੀ ਆ ਪਾਲਕ ਲੈ। ਆਹ ਮੇਥੀ ਕਿੰਨੀ ਵਧੀਆ ਖੜੀ ਆ। ਆਹ ਅਮਰੂਦਾਂ ਦੇ ਬੂਟੇ ਆ ਨਾਲ ਆ ਦੇ ਆ। ਆਹ ਖੂਹ ਆ ਸਾਡਾ ਇੱਥੇ, ਪਾਣੀ ਜਮ੍ਹਾਂ ਕਰ ਲਈਦਾ ਇਹਦੇ 'ਚ। ਆਹ ਆ ਗਈ ਗੋਭੀ, ਆਹ ਦੇ ਆ ਗੋਭੀ ਲਾਈ ਆ, ਹੈ ਤਾਂ ਜਾਮੋ, ਪੂਰੀ ਵਧੀਆ ਖੜੀ ਆ। ਫੁੱਲ ਬਹੁਤ ਭਾਰੇ ਭਾਰੇ ਬਣ ਜਾਣੇ ਇਹਦੇ 'ਚ। ਆਹ ਆ ਸਾਰੇ ਉਹ ਉੱਪਰ ਅੰਬ ਦੇ ਬੂਟੇ, ਉਹ ਵੱਡੇ ਅੰਬ ਆ। ਆਹ ਲਿਆ ਸਾਰੇ, ਆਹ ਲਿਆ ਸਾਡੇ ਸਾਰੇ। ਆਹ ਦੇ ਆ ਫੱਕ ਆ ਗੰਢਿਆਂ ਦੀ, ਗੰਢਿਆਂ ਦੀ ਫੱਕ ਲੱਗੀ ਆ ਦੇ। ਆਹ ਟਮਾਟਿਆਂ ਦੇ ਬੂਟੇ ਲਾਏ ਆ ਵੱਟ ਤੇ। ਉਹ ਪਰ ਇੰਨੇ ਕੁ ਗੰਢੇ ਲਾਏ ਆ ਕਿਆਰੀ ਸਾਡੀ ਆ ਨਾਲ। ਆਹ ਦੇ ਪੂਰੇ ਵਧੀਆ ਖੜੇ ਆ ਗੰਢੇ ਲੈ। ਉਹ ਪਛੇਤੀ ਗੋਭੀ ਲਾਤੀ ਸੀ, ਪਰੇ ਲਾਈ ਆ ਜਿਹੜੀ ਪਛੇਤੀ ਗੋਭੀ ਆ। ਆਹ ਦੇ ਨਾਲੇ ਅੱਜ ਸੰਗਰਾਂਦ ਦਾ ਦਿਹਾੜਾ ਆ, ਕੀਰਤਨ ਹੁੰਦਾ ਉਹਦੇ ਨਾਲ, ਸੰਗਰਾਂਦ ਦਾ ਦਿਹਾੜਾ।
ਠੀਕ ਆ ਨਾ ਬਾਈ, ਕਮੈਂਟ ਕਰਕੇ ਦੱਸਿਓ ਵੀ ਹਾਂ ਠੀਕ ਆ। ਬਾਬੇ ਦੇ ਇਹ ਜਿਹੜੀ ਗੋਭੀ ਆ ਦਾਲ ਦੂਲ ਬਣਾ ਦੀ ਆ, ਪਾਠੀ ਰਹਿੰਦੇ ਖੁੰਦੇ ਆ ਇੱਥੇ, ਦਾਲ ਆਪਦੀ ਬਣਾ ਲੈਂਦੇ ਆ, ਦਾਲ ਬਣਾ ਕੇ ਆਪਦੀ ਖਾਂਦੇ ਆ। ਹਾਂ, ਮੈਂ ਇੱਥੇ ਲੱਗ ਕੇ ਜਦੋਂ ਵਿਹਲੇ ਹੁੰਦੇ ਆਪਣੇ ਬੰਦੇ, ਉਹਨਾਂ ਤੋਂ ਕੰਮ ਕਰਵਾ ਲਈਦਾ। ਹੁਣ ਤੁਹਾਨੂੰ ਟੋਕਰੇ ਬਣਾਉਂਦੇ ਆਪਣੇ ਬੰਦੇ ਲਾਏ ਅੱਜ ਬੁੱਟਰ ਤੋਂ, ਜਿਹੜੇ ਉਹ ਬੋਰਗੀ ਆਉਂਦੇ ਆ, ਉਹ ਟੋਕਰੇ ਬਣਾਉਂਦੇ ਆ। ਹੂੰ ਆਹ ਆ ਗੇਂਦੇ ਲਾਏ ਵੇ ਇੱਥੇ, ਆਹ ਆ ਸਾਰੇ ਆ ਗੇਂਦੇ ਆ। ਆਹ ਆ ਸਾਰੇ ਗੇਂਦੇ ਲਾਏ ਆ। ਪਾਣੀ ਲਾਤਾ ਜਾਂਦਾ, ਸਲਾਬੇ ਆ ਹਲੇ ਧਰਤੀ। ਆਹ ਆ ਗੇਂਦੇ ਆ ਸਾਰੇ। ਉਹ ਲਾਇਆ ਬਾਈ, ਦੋ ਜਣੇ ਟੋਕਰੇ ਬਣਾਉਂਦੇ ਆ ਵਧੀਆ, ਉਹ ਟੋਕਰੇ ਬਣਾਉਣੇ ਉਹਨਾਂ ਨੇ, ਸਾਹਮਣੇ ਲੱਗੇ ਵੇ ਆ। ਆ ਬਾਹਰ ਆ ਗਏ ਆਪਣੇ ਲੱਗੇ ਆ ਕੇਲੇ। ਆ ਗਿਆ ਗੇਲੀ ਦਾ। ਆਹ ਆ ਕੇਲੇ ਇੱਥੋਂ ਲੈ ਕੇ ਜਾਂਦੇ ਆ ਅਖੰਡ ਪਾਠ ਵਾਸਤੇ, ਜੇ ਕਿਤੇ ਅਖੰਡ ਪਾਠ ਕਰੇ ਪ੍ਰਕਾਸ਼, ਇੱਥੋਂ ਕੇਲੇ ਲੈ ਜਾਂਦੇ ਆ ਵੱਢ ਕੇ। ਆ ਕੇਲੇ ਆਪਣੇ ਲੱਗੇ ਆ।